ਸਭ ਤੋਂ ਵੱਧ ਵੱਡੀਆਂ ਤੇ ਚੱਲਦੇ ਝੱਖੜਾਂ ਦੇ ਉਲਟੇ ਰੁੱਖ ਪਰਵਾਜ਼ ਭਰਨ ਦਾ ਨਾਂ ਆ mela gadri babian da। ਅਸੀਂ ਪਿੰਡਾਂ ਦੇ ਸਭ ਤੋਂ ਵੱਧ ਜਿਹੜੇ ਲੋਕ ਜਿਨ੍ਹਾਂ ਦੇ ਕੋਲ ਇੱਕ ਗਿੱਠ ਵੀ ਜ਼ਮੀਨ ਨਹੀਂ, ਉਹਨਾਂ ਬੇਜ਼ਮੀਨੇ ਲੋਕਾਂ ਕੋਲ ਗਏ ਔਰ ਸਾਡੇ ਸਵਾ ਸੌ ਕਲਾਕਾਰ ਦੇ ਵਿੱਚ ਅੱਸੀ ਬੱਚੇ ਖੇਤ ਮਜ਼ਦੂਰਾਂ ਦੇ ਨੇ। ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਅਸੀਂ ਚੌਂਤੀ ਸਾਲ 'ਚ ਕਦੇ ਵੀ ਇਹਦਾ ਫੀਤਾ ਕਿਸੇ ਵਿਸ਼ੇਸ਼ ਸ਼ਖਸੀਅਤ ਦੇ ਕੋਲੋਂ ਨਹੀਂ ਫੀਤਾ ਕਟਾਇਆ। ਇਹਦੇ ਮੁੱਖ ਮਹਿਮਾਨ ਕਿਰਤੀ ਲੋਕ ਨੇ, ਬੇਜ਼ਮੀਨੇ ਲੋਕ ਨੇ, ਸਾਧਨ ਵਿਹੂਣੇ ਲੋਕ ਨੇ। ਸਵਾ ਸੌ ਬੱਚਾ ਕਲਾ ਜਿਹੜਾ ਝੰਡੇ ਦੇ ਗੀਤ 'ਚ ਭਾਗ ਲੈਣ ਵਾਲਾ, ਉਹਦੇ ਵਿੱਚ ਅੱਸੀ ਤੋਂ ਵੱਧ ਛੋਟੇ ਬੱਚੇ ਨੇ। ਉਹਨਾਂ ਦੀਆਂ ਦਾਦੀ ਮਾਵਾਂ ਫੋਨ ਕਰਕੇ ਪਿੱਛੇ ਆਪਣੇ ਪਿੰਡਾਂ ਨੂੰ ਦੱਸ ਰਹੀਆਂ ਨੇ ਕਿ ਸਕੂਲਾਂ ਕਾਲਜਾਂ 'ਚ ਤਾਂ ਕੁਛ ਨਹੀਂ ਸਿਖਾਇਆ ਜਾਂਦਾ, ਉਹਦੇ ਨਾਲੋਂ ਤਾਂ ਜੇ ਕਿਸੇ ਨੇ ਕੁਛ ਸਿੱਖਣਾ ਤਾਂ ਗਦਰੀ ਬਾਬਿਆਂ ਦੇ ਮੇਲੇ 'ਤੇ ਆਓ। ਔਰ ਇਸ ਮੇਲੇ ਦੇ ਵਿੱਚ ਆ ਕੇ ਉਹ ਸਿਰਫ ਝੰਡੇ ਦਾ ਗੀਤ ਹੀ ਨਹੀਂ ਸਿੱਖਦੇ, ਉਹਦੇ 'ਚ ਹੀ ਨਹੀਂ ਵਰ ਆਉਂਦੇ। ਉਹਨਾਂ ਇਹ ਵਰਕਸ਼ਾਪ ਨਵੀਂ ਜ਼ਿੰਦਗੀ ਦੀ ਵਰਕਸ਼ਾਪ ਆ। ਉਹਨਾਂ ਨੂੰ ਇਹ ਲੱਗਦਾ ਕਿ punjab ਦੀਆਂ ਸਾਰੀਆਂ ਯੂਨੀਵਰਸਿਟੀਆਂ ਤੋਂ ਉੱਪਰ ਇੱਕ ਯੂਨੀਵਰਸਿਟੀ ਆ, ਜਿਹੜੀ ਲੋਕਾਂ ਦੀ ਯੂਨੀਵਰਸਿਟੀ ਆ, ਜਿਹੜੀ ਦੇਸ਼ ਭਗਤ ਹਾਲ ਦੀ ਯੂਨੀਵਰਸਿਟੀ ਆ, ਉਹਨਾਂ ਨੂੰ ਬਹੁਤ ਕੁਝ ਸਿਖਾਉਂਦੀ ਆ। ਇੱਕ ਇਸ ਤਰ੍ਹਾਂ ਦਾ ਬਣ ਗਿਆ ਸੀ ਕਿ punjab ਤਾਂ ਮਤਲਬ ਜਾਂ ਐਗਰੀਕਲਚਰ ਦਾ punjab ਹੈ, ਜਾਂ ਮਾਰ ਧਾੜ ਦਾ punjab ਆ, ਜਾਂ ਨਸ਼ਿਆਂ ਦਾ punjab ਆ, ਉੱਡਦਾ punjab ਹੈ। ਉਹਦੀ ਬਜਾਏ punjab Bhagat Singh ਵੱਲੋਂ ਮੋੜੀ ਹੋਈ ਕਿਤਾਬ ਦੇ ਇੱਕ ਪੰਨੇ ਵਾਲਾ punjab ਹੈ।